ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਜੀ ਆਪਣੀ ਪਵਿੱਤਰ ਬਾਣੀ ਰਾਹੀਂ ਉਪਦੇਸ਼ ਕਰਦੇ ਹਨ। ਰਾਗ ਬਿਹਾਗੜਾ, ਬਿਹਾਗੜੇ ਰਾਗ ਦੇ ਵਿੱਚ ਸੰਤ ਸਤਿਗੁਰ ਪ੍ਰਸਾਦ, ਇਸ ਪਰਮੇਸ਼ਰ ਨੂੰ, ਇਸ ਅਕਾਲ ਪੁਰਖ ਨੂੰ, ਅਗੰਮੀ ਜੋਤ ਨੂੰ ਗੁਰੂ ਦੀ ਕਿਰਪਾ ਦੁਆਰਾ ਪ੍ਰਾਪਤ ਕੀਤਾ ਜਾ ਸਕਦਾ ਹੈ, ਗੁਰੂ ਦੀ ਮਿਹਰ ਦੁਆਰਾ ਪਾਇਆ ਜਾ ਸਕਦਾ ਹੈ। ਹਰਿ ਹਰਿ ਨਾਮੁ ਧਿਆਈਐ ਮੇਰੀ ਜਿੰਦੜੀਏ, ਗੁਰਮੁਖ ਨਾਮ ਅਮੋਲੇ ਰਾਮ। ਦਿਨ ਰਾਤੀ ਅਰਾਧੋ ਪਿਆਰੋ, ਇੱਕ ਨਿਮਖ ਨਾ ਕੀਜੈ ਢੀਲਾ। ਇਹ ਸਰੀਰ ਪਰਮਾਤਮਾ ਨੂੰ ਪ੍ਰਾਪਤ ਹੋਣ ਵਾਸਤੇ ਸਾਨੂੰ ਮਿਲਿਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਇਹ ਵਾਰੀ ਹੈ ਚੁਰਾਸੀ ਲੱਖ ਜੂਨੀ ਦੇ ਵਿੱਚੋਂ ਇੱਕ ਸ੍ਰੇਸ਼ਟ ਜੂਨੀ ਹੈ, ਮਾਨਸ ਜੂਨੀ, ਮਨੁੱਖਾ ਜੂਨੀ। ਇਸ ਜੂਨੀ ਵਿੱਚ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ ਜੇ ਕੋਈ ਗੁਰੂ ਨਾਲ ਮਿਲ ਕੇ ਦਿਨ ਰਾਤ ਪਰਮਾਤਮਾ ਦਾ ਨਾਮ ਜਪੇ, ਸੰਸਾਰ ਦੀਆਂ ਰੀਤੀਆਂ ਤੋਂ ਮੁਖ ਮੋੜ ਕੇ ਪਰਮਾਤਮਾ ਦੇ ਗੁਣਾਂ ਵਿੱਚ ਲਿਵਲੀਨ ਹੋਵੇ, ਸੰਸਾਰ ਦੇ ਔਗਣਾਂ ਤੋਂ ਦੂਰ ਹੋਵੇ। ਜਿੰਨੇ ਵੀ ਸੰਸਾਰ ਦੇ ਔਗਣ ਨੇ ਪਰਮਾਤਮਾ ਤੋਂ ਦੂਰ ਕਰਦੇ ਨੇ, ਔਰ ਜਿੰਨੇ ਵੀ ਗੁਰੂ ਦੇ ਉਪਦੇਸ਼ ਨੇ, ਸੁਭ ਗੁਣ ਨੇ, ਪਰਮਾਤਮਾ ਦੇ ਨੇੜੇ ਲਾਉਂਦੇ ਨੇ। ਇਸ ਕਰਕੇ ਬਾਣੀ ਵਿੱਚ ਗੁਰੂ ਮਹਾਰਾਜ ਉਪਦੇਸ਼ ਕਰਦੇ ਹਨ, ਹਰਿ ਹਰਿ ਨਾਮੁ ਧਿਆਈਐ ਮੇਰੀ ਜਿੰਦੜੀਏ, ਗੁਰਮੁਖ ਨਾਮ ਅਮੋਲੇ ਰਾਮ। ਗੁਰਮੁਖ ਤੋਂ, ਗੁਰੂ ਤੋਂ ਭਾਵ ਗੁਰੂ ਦੇ ਮੁਖ ਵਿੱਚੋਂ ਨਿਕਲਿਆ ਹੋਇਆ ਨਾਮ ਅਮੋਲਕ ਨਾਮ, ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਜਿਹੜਾ ਸਾਈਂ ਦੇ, ਗੁਰੂ ਦੇ, ਪਰਮੇਸ਼ਰ ਦੇ, ਗੁਰੂ ਦੇ ਮੁਖ ਵਿੱਚੋਂ ਨਿਕਲਿਆ ਹੋਇਆ ਨਾਮ ਹੈ, ਉਹ ਨਾਮ ਅਮੋਲ ਹੈ, ਉਹਦੀ ਕੀਮਤ ਕੋਈ ਨਹੀਂ ਹੈ। ਤੇ ਉਸ ਨਾਮ ਨੂੰ ਹਰ ਹਰ ਭਾਵ ਦਿਨ ਰਾਤ ਕਰਕੇ ਭਾਈ ਨਾਮ ਜਪਣਾ ਕਰੋ। ਹਰ ਰਸ ਵੀਦਾ ਹਰ ਮਨ ਪਿਆਰਾ, ਮਨ ਹਰ ਰਸ ਨਾਮ ਚ ਘੋਲੇ ਰਾਮ। ਇਹ ਨਾਮ ਨੇ, ਹਰ ਰਸ ਨੇ, ਪਰਮੇਸ਼ਰ ਦਾ ਨਾਮ ਜਪ ਕੇ ਹਰੀ ਦਾ ਰਸ ਪੈਦਾ ਹੋਇਆ, ਸਵਾਦ ਪੈਦਾ ਹੋਇਆ, ਲਿਵ ਪੈਦਾ ਹੋਈ, ਉਹਨੇ ਮੇਰਾ ਮਨ ਵਿੱਧ ਲਿਆ, ਮਨ ਦੇ ਵਿੱਚ ਤੀਰ ਲਾਣਾ।
ਹਰ ਪ੍ਰੇਮ ਬਾਣੀ ਮਨ ਮਾਰਿਆ, ਅਨਿਆਲੀ ਅਣੀਆਂ ਰਾਮ ਰਾਜੇ। ਪਰਮੇਸ਼ਰ ਦੇ ਪ੍ਰੇਮ ਨੇ, ਗੁਰੂ ਦੇ ਨਾਮ ਦੇ ਪ੍ਰੇਮ ਨੇ ਮੇਰੇ ਮਨ ਨੂੰ ਬਿੰਨ੍ਹ ਦਿੱਤਾ। ਹਰ ਰਸ ਮੀਧਾ ਹਰ ਮਨ ਪਿਆਰਾ। ਤੇ ਇੰਨਾ ਮਨ ਵਿੱਧ ਗਿਆ, ਇੰਨਾ ਮਨ ਬਿੰਨ੍ਹਿਆ ਗਿਆ ਕਿ ਉਹਨੂੰ ਨਾਮ ਦਾ ਪਿਆਰ ਪੈ ਗਿਆ, ਨਾਮ ਦੇ ਰਸ ਵਿੱਚ ਆਨੰਦ ਚਿੱਤ ਹੋ ਗਿਆ। ਮਨ ਹਰ ਰਸ ਨਾਮ ਝਕੋਲੇ ਰਾਮ। ਹੁਣ ਦਿਨ ਰਾਤ ਪਰਮੇਸ਼ਰ ਦੇ ਨਾਮ ਵਿੱਚ ਝਕੋਲੇ, ਭਾਵ ਝੋਲੇ ਕਹਿੰਦੇ ਨੇ ਜਿਹਨੂੰ, ਝੂਲਣਾ, ਆਨੰਦ ਚਿੱਤ ਹੋਣਾ, ਖੁਸ਼ੀਆਂ ਪੈਦਾ ਹੋਣੀਆਂ। ਪਰਮਾਤਮਾ ਦੇ ਨਾਮ ਨੂੰ ਜਪ ਕੇ, ਪਰਮਾਤਮਾ ਦੇ ਵਾਹਿਗੁਰੂ ਦੇ ਰਸ ਨੂੰ ਪੈਦਾ ਕਰਕੇ ਮਨ ਆਨੰਦ ਚਿੱਤ ਹੋ ਗਿਆ ਹੈ ਭਾਈ। ਗੁਰਮਤਿ ਮਨ ਠਹਿਰਾਈਐ ਮੇਰੀ ਜਿੰਦੜੀਏ, ਅਨੰਤ ਨਾ ਕਾਹੂੰ ਡੋਲੇ ਰਾਮ। ਅਨੇਕਾਂ ਅਨੰਤ ਭਾਵ, ਅਨੇਕਾਂ ਪਦਾਰਥਾਂ ਵਿੱਚ, ਅਨੇਕਾਂ ਬਿਰਤੀਆਂ ਵਿੱਚ, ਅਨੇਕਾਂ ਤਰ੍ਹਾਂ ਕਰਕੇ ਸੰਕਲਪ ਵਿਕਲਪ ਕਰਕੇ ਮਨ ਡੋਲਦਾ ਸੀ। ਕਦੇ ਮਾਇਆ ਕਰਕੇ ਡੋਲਦਾ ਸੀ, ਕਦੇ ਅੱਖਾਂ ਕਰਕੇ ਡੋਲਦਾ, ਕਦੇ ਕੰਨਾਂ ਕਰਕੇ ਡੋਲਦਾ, ਕਦੇ ਜਿਹਬਾ ਕਰਕੇ ਡੋਲਦਾ ਹੈ, ਰਸਾਂ ਕਰਕੇ ਡੋਲਦਾ, ਸੰਸਾਰ ਦੇ ਬੜੇ ਰਸ ਨੇ, ਉਹਨਾਂ ਵਿੱਚ ਡੋਲਦਾ ਸੀ ਮਨ। ਗੁਰਮਤਿ ਮਨ ਠਹਿਰਾਈ ਹੈ ਮੇਰੀ ਜਿੰਦੜੀ। ਜਦੋਂ ਮੈਂ ਗੁਰੂ ਦੀ ਮੱਤ ਲੈ ਲਈ, ਗੁਰੂ ਦੀ ਮੱਤ ਨੇ ਮੇਰੇ ਮਨ ਨੂੰ ਠਹਿਰਾਓ ਪਾ ਦਿੱਤਾ। ਮਨ ਠਹਿਰ ਗਿਆ, ਮਨ ਰੁਕ ਗਿਆ। ਮਨ ਜਿਹੜਾ ਦੌੜਦਾ ਫਿਰਦਾ ਸੀ, ਉਧਰੋਂ ਇਹਨੂੰ ਸ਼ਾਂਤੀ ਪੈਦਾ ਹੋ ਗਈ। ਮੇਰੀ ਜਿੰਦੜੀ, ਹੇ ਮੇਰੇ ਮਨ, ਹੇ ਮੇਰੀ ਜਿੰਦੇ, ਤੈਨੂੰ ਗੁਰਮਤਿ ਨੇ, ਨਾਮ ਨੇ, ਗੁਰੂ ਨੇ ਠਹਿਰਾਓ ਲਿਆ ਦਿੱਤਾ। ਅਨੰਤ ਨਾ ਕਾਹੂੰ ਡੋਲੇ ਰਾਮ। ਹੁਣ ਕਿਸੇ ਵੀ ਅਨੇਕਾਂ ਤਰ੍ਹਾਂ ਦੇ ਜਿਹੜੇ ਡੋਲਣੇ ਸੀ, ਉਹਨਾਂ ਤੋਂ ਹੁਣ ਡੋਲਣਾ ਰੁਕ ਗਿਆ ਹੈ। ਭਾਵ ਮਨ ਕਿਤੇ ਪਾਸੇ ਭਟਕਦਾ ਨਹੀਂ ਹੈ ਭਾਈ। ਮਨ ਚਿੰਦਿਆੜਾ ਫਲ ਪਾਇਆ, ਹਰ ਪ੍ਰਭ ਗੁਣ ਨਾਨਕ ਬਾਣੀ ਬੋਲੇ ਰਾਮ। ਮਨ ਚਿੰਦਿਆੜਾ ਫਲ ਪਾਇਆ ਹਰ ਪ੍ਰਭ। ਮਨ ਚਿੰਦਿਆੜਾ, ਮਨ ਦੇ ਵਿੱਚ ਜਿਹੜੀ ਦੌੜ ਚਿੰਤ ਲੱਗੀ ਸੀ, ਇੱਛਾ ਲੱਗੀ ਸੀ ਪਰਮੇਸ਼ਰ ਦੇ ਨਾਮ ਦੀ, ਗੁਰੂ ਦੇ ਨਾਮ ਦੀ ਪੈਦਾ ਹੋਈ ਸੀ, ਉਹ ਪਰਮਾਤਮਾ, ਉਹ ਵਾਹਿਗੁਰੂ ਹਰ ਪ੍ਰਭ ਪਾਇਆ, ਉਹ ਪਰਮੇਸ਼ਰ, ਉਹ ਪਰਮਾਤਮਾ ਪਾ ਲਿਆ। ਜਾਂ ਇਹ ਕਹਿ ਲਈਏ ਜਿਹੜੀਆਂ ਸ਼ੁਭ ਚਿੰਤਾਵਾਂ ਸੀ, ਸ਼ੁਭ ਇੱਛਾਵਾਂ ਸੀ, ਉਹ ਪਰਮੇਸ਼ਰ ਦੇ ਪਰਮਾਤਮਾ ਦੀ ਪਾਉਣ ਨਾਲ ਪ੍ਰਾਪਤ ਹੋਈਆਂ। ਮਨ ਚਿੰਦਿਆੜਾ, ਜਿਹਨੂੰ ਮਨ ਵਿੱਚ ਚਿੰਦਿਆ ਸੀ, ਮਨ ਵਿੱਚ ਜੋ ਸੋ ਯਾਦ ਕੀਤਾ ਸੀ, ਜਿਹਨੂੰ ਮਨ ਵਿੱਚ ਅਰਾਧਿਆ ਸੀ, ਹਰ ਪ੍ਰਭ ਮਨ ਚਿੰਦਿਆੜਾ ਫਲ ਪਾਇਆ ਹਰ ਪ੍ਰਭ। ਵੱਡਾ ਫਲ ਕੀ ਸੀ? ਪਰਮਾਤਮਾ ਪਰਮੇਸ਼ਰ ਨਾਮ, ਉਹ ਪਾ ਲਿਆ ਹੈ, ਪ੍ਰਾਪਤ ਹੋ ਗਿਆ ਹੈ। ਗੁਣ ਨਾਨਕ ਬਾਣੀ ਬੋਲੇ ਰਾਮ।
ਇਹ ਪਹਿਲਾ ਸ਼ਬਦ ਸੰਪੂਰਨ ਹੋਇਆ। ਗੁਰੂ ਨਾਨਕ ਨੂੰ ਮੁੱਖ ਰੱਖ ਕੇ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਜੀ, ਹੁਣ ਕਹਿੰਦੇ ਹਿਰਦੇ ਘਰ ਵਿੱਚੋਂ ਹਮੇਸ਼ਾ ਸੁਭ ਬਾਣੀ, ਪ੍ਰਭੂ ਦੇ ਗੁਣਾਂ ਵਾਲੀ ਬਾਣੀ ਪੈਦਾ ਹੁੰਦੀ ਹੈ, ਧੁਰ ਕੀ ਬਾਣੀ ਪੈਦਾ ਹੁੰਦੀ ਹੈ। ਗੁਰਮਤਿ ਮਨ ਅੰਮ੍ਰਿਤ ਬੁੱਠੜਾ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਨ ਅਲਾਏ ਰਾਮ। ਗੁਰਮਤਿ ਦਾ ਭਾਵ ਹੈ ਗੁਰੂ ਦੀ ਮੱਤ। ਮਨ ਅੰਮ੍ਰਿਤ ਬੁੱਠੜਾ, ਗੁਰੂ ਦੀ ਮੱਤ ਜਿਹੜੀ ਸੀ ਉਹ ਗੁਰੂ ਦੇ ਦਿੱਤੇ ਹੋਏ ਨਾਮ ਅੰਮ੍ਰਿਤ ਰੂਪੀ ਨਾਮ ਨੂੰ ਜਪ ਕੇ ਮਨ ਬੁੱਠੜਾ ਆਨੰਦ ਚਿੱਤ ਹੋ ਗਿਆ, ਖੁਸ਼ੀਆਂ ਭਰਿਆ ਹੋ ਗਿਆ। ਮੇਰੀ ਜਿੰਦੜੀਏ, ਇਹ ਮੇਰੀ ਜਿੰਦੜੀਏ, ਹੇ ਮੇਰੇ ਮਨ, ਇਹ ਸਭ ਕਿਰਪਾ ਗੁਰੂ ਦੀ ਹੈ। ਗੁਰੂ ਦੀ ਮੱਤ ਲੈ ਕੇ ਮੇਰਾ ਮਨ ਆਨੰਦ ਚਿੱਤ ਹੋ ਗਿਆ ਹੈ ਮੇਰੀ ਜਿੰਦੇ। ਮੁਖ ਅੰਮ੍ਰਿਤ ਬੈਨ ਅਲਾਏ ਰਾਮ। ਹੁਣ ਮੁਖ ਦੇ ਵਿੱਚੋਂ ਕੋਈ ਭੈੜੇ ਸ਼ਬਦ ਨਹੀਂ ਪੈਦਾ ਹੁੰਦੇ, ਗੰਦੇ ਸ਼ਬਦ ਨਹੀਂ ਪੈਦਾ ਹੁੰਦੇ। ਹੁਣ ਮੁਖ ਦੇ ਵਿੱਚੋਂ ਪਰਮੇਸ਼ਰ ਦੇ ਬੈਣ ਹੀ ਅਲਾਏ ਜਾਂਦੇ ਨੇ, ਪਰਮੇਸ਼ਰ ਦੇ ਗੁਣਗਾਨ ਹੀ ਕੀਤੇ ਜਾਂਦੇ ਹਨ। ਅੰਮ੍ਰਿਤ ਬਾਣੀ ਭਗਤ ਜਨਾਂ ਕੀ ਮੇਰੀ ਜਿੰਦੜੀਏ, ਮਨ ਸੁਣੀਐ ਹਰ ਲਿਵ ਲਾਏ ਰਾਮ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਨੇ, ਸਾਨੂੰ ਸਾਰਿਆਂ ਨੂੰ ਉਪਦੇਸ਼ ਦਿੰਦੇ ਨੇ, ਹੇ ਮੇਰੀ ਜਿੰਦੜੀਏ, ਹੇ ਮਨਾ, ਅੰਮ੍ਰਿਤ ਬਾਣੀ ਭਗਤ ਜਨਾਂ ਕੀ, ਭਗਤਾਂ ਦੀ ਬਾਣੀ, ਜਿਹੜੇ ਭਗਤਾਂ ਦੇ ਬੋਲ ਹੁੰਦੇ ਨੇ, ਭਗਤਾਂ ਦਾ ਜਿਹੜਾ ਰਹਿਣ ਸਹਿਣ ਹੁੰਦਾ ਹੈ ਉਹ ਪਰਮੇਸ਼ਰ ਦੇ ਮਿਲਾਪ ਵਾਲਾ ਹੁੰਦਾ ਹੈ। ਹਮੇਸ਼ਾ ਉਹ ਭਗਤ ਜਿਹੜੇ ਬੋਲਦੇ ਨੇ ਰੱਬ ਦੀ ਗੱਲ ਹੀ ਕਰਦੇ ਨੇ। ਸੰਸਾਰ ਨੂੰ ਜੇ ਸੇਧ ਦਿੰਦੇ ਨੇ, ਜੇ ਸੰਸਾਰ ਨੂੰ ਤਾੜਨਾ ਕਰਦੇ ਨੇ ਤਾਂ ਵੀ ਰੱਬ ਵਾਲੀ ਕਰਦੇ ਨੇ। ਭਾਈ ਤੂੰ ਡੁੱਬਦਾ ਕਿਉਂ ਐ, ਤੂੰ ਗਿਰਦਾ ਕਿਉਂ ਐ, ਤੂੰ ਮਾੜੇ ਪਾਸੇ ਕਿਉਂ ਜਾਂਦਾ, ਤੂੰ ਗਲਤ ਕੰਮ ਕਿਉਂ ਕਰਦਾ, ਤੇਰਾ ਬੇੜਾ ਬਹਿ ਜਾਏਗਾ, ਤੇਰਾ ਬੇੜਾ ਡੁੱਬ ਜਾਵੇਗਾ। ਸੰਸਾਰ ਰੂਪੀ ਸਮੁੰਦਰ ਵਿੱਚ ਕਿਉਂ ਡੁੱਬ ਰਿਹਾ ਹੈ? ਤਿਤ ਸਰਬ ਰਲੈ ਭਈਅਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ ਪੰਕਜ ਮੋ ਪਗ ਨਹੀਂ ਚੱਲ ਹਮ ਦੇਖਾ ਤੈ ਡੂਬੀਅਲੇ। ਇਸ ਕਰਕੇ ਭਗਤ ਅੰਮ੍ਰਿਤ ਬਾਣੀ ਬੋਲਦੇ ਨੇ, ਭਾਈ ਬਚੋ ਇਸ ਸੰਸਾਰ ਰੂਪੀ ਸਾਗਰ ਤੋਂ, ਅੱਗ ਦੇ ਸਾਗਰ ਤੋਂ ਬਚੋ। ਜੇ ਤੁਸੀਂ ਸੰਸਾਰੀ ਰੂਪੀ ਬਿਰਤੀ ਵਿੱਚੋਂ ਉੱਪਰ ਨਾ ਉੱਠੇ ਤਾਂ ਤੁਸੀਂ ਇੱਥੇ ਡੁੱਬ ਜਾਣਾ, ਤੁਹਾਡਾ ਭਲਾ ਨਹੀਂ ਹੋਣਾ। ਅੰਮ੍ਰਿਤ ਬਾਣੀ ਭਗਤ ਜਨਾਂ ਕੀ ਮੇਰੀ ਜਿੰਦੜੀਏ। ਇਸ ਕਰਕੇ ਉਹ ਹਮੇਸ਼ਾ ਅੰਮ੍ਰਿਤ ਬਾਣੀ ਬੋਲਦੇ ਨੇ, ਭਾਈ ਬਚੋ, ਮਾੜਾ ਦੇਖੋ ਨਾ, ਮਾੜਾ ਸੁਣੋ ਨਾ, ਮਾੜਾ ਖਾਓ ਨਾ, ਮਾੜਾ ਸੋਚੋ ਨਾ, ਮਾੜਾ ਕਰਮ ਨਾ ਕਰੋ। ਇੱਦਾਂ ਦੀ ਬਾਣੀ ਭਗਤਾਂ ਦੀ ਹੁੰਦੀ ਹੈ ਮੇਰੀ ਜਿੰਦੇ, ਭਗਤਾਂ ਦੀ ਬਾਣੀ ਅੰਮ੍ਰਿਤ ਬਾਣੀ ਹੈ। ਮਨ ਸੁਣੀਐ ਹਰ ਲਿਵ ਲਾਏ ਰਾਮ। ਜਿਨ੍ਹਾਂ ਨੇ ਇਹ ਗੱਲ ਮੰਨ ਲਈ, ਜਿਨ੍ਹਾਂ ਨੇ ਇਹ ਗੱਲ ਸੁਣ ਲਈ, ਉਹਨਾਂ ਦੀ ਲਿਵ ਪਰਮਾਤਮਾ ਦੇ ਨਾਲ ਲੱਗ ਜਾਂਦੀ ਹੈ। ਭਾਈ ਸੰਸਾਰੀ ਪ੍ਰੇਮ, ਝੂਠਾ ਪ੍ਰੇਮ ਟੁੱਟ ਜਾਂਦਾ ਹੈ। ਸੰਸਾਰੀ ਜਿਹੜੀਆਂ ਬਿਰਤੀਆਂ ਨੇ ਦੂਰ ਹੋ ਜਾਂਦੀਆਂ ਨੇ। ਭਗਤਾਂ ਦੀਆਂ, ਗੁਰੂਆਂ ਪੀਰਾਂ ਦੀਆਂ ਗੱਲਾਂ ਸੁਣ ਕੇ, ਭਾਈ ਸਤਸੰਗਤ ਕਰਕੇ, ਨਾਮ ਬਾਣੀ ਸੁਣ ਕੇ ਮਨ ਸ਼ੁੱਧ ਹੋ ਜਾਂਦਾ ਹੈ, ਰੱਬ ਦੇ ਨਾਲ ਮਿਲਾਪ ਹੋ ਜਾਂਦਾ ਹੈ, ਲਿਵ ਲੱਗ ਜਾਂਦੀ ਹੈ। ਭਾਈ ਚਿਰੀ ਬਸੁੰਨਾ ਹਰ ਪ੍ਰਭ ਪਾਇਆ।
ਗਲ ਮਿਲਿਆ ਸਹਿਜ ਸੁਭਾਏ ਰਾਮ। ਇਸ ਬਾਣੀ ਨਾਲ, ਇਸ ਸਿੱਖਿਆ ਦੇ ਨਾਲ, ਇਸ ਗੁਰਮਤਿ ਦੇ ਨਾਲ ਚਿਰੀ ਵਿਸੁੰਨਾ, ਜਿਹੜਾ ਕਹਿੰਦੇ ਜਨਮ ਜਨਮ ਤੋਂ ਵਿਛੜਿਆ ਸੀ ਇਹ ਮਨੁੱਖ ਪਰਮਾਤਮਾ ਤੋਂ, ਚਿਰੀ ਵਿਸੁੰਨਾ। ਬਹੁਤ ਜਨਮ ਬਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਘੜੀ ਨਾ ਮਿਲਤੀ ਤਾਂ ਕਲ ਜੁਗ ਮੋਹਤਾ, ਹੁਣ ਕਦ ਮਿਲਿਆ ਪ੍ਰਤੁਦ ਭਗਵੰਤਾ। ਮੋਹਿ ਰੈਣ ਨਾ ਬਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਚਿਰੀ ਵਿਸੁੰਨਾ ਪਰਮੇਸ਼ਰ ਪਰਮਾਤਮਾ ਗੁਰੂ ਚਿਰਾਂ ਤੋਂ ਵਿਛੋੜਾ ਪਿਆ ਹੋਇਆ ਸੀ, ਜਿਸ ਪਰਮਾਤਮਾ ਦੇ ਨਾਲ ਭਗਤਾਂ ਦੀ ਬਾਣੀ, ਭਗਤਾਂ ਦੀਆਂ ਗੱਲਾਂ ਸੁਣ ਕੇ, ਭਗਤਾਂ ਦੀ ਗੱਲ ਮੰਨ ਕੇ ਚਿਰੀ ਵਿਸੁੰਨਾ ਹਰ ਪ੍ਰਭ ਪਾਇਆ। ਜਿਹੜਾ ਹਰੂ ਹਰੀ ਪ੍ਰਭ ਸੀ, ਪਰਮਾਤਮਾ ਸੀ, ਚਿਰਾਂ ਤੋਂ ਜਿਹਦੇ ਨਾਲ ਵਿਛੜੇ ਹੋਏ ਸੀ, ਇਹ ਆਤਮਾ ਚੁਰਾਸੀ ਲੱਖ ਜੂਨੀ ਵਿੱਚ ਪੈ ਪੈ ਕੇ ਸਾਢੇ ਸੱਤ ਅਰਬ ਸਾਲ ਇਹਨੂੰ ਵਿਛੜਿਆਂ ਨੂੰ ਹੋ ਗਏ ਸੀ। ਐਸ ਮਨੁੱਖਾ ਜੂਨੀ ਦੇ ਵਿੱਚ ਭਗਤਾਂ ਦੀ ਗੱਲ ਮੰਨ ਕੇ, ਗੁਰਬਾਣੀ ਦੀ ਗੱਲ ਮੰਨ ਕੇ, ਗੁਰੂਆਂ ਦੀ ਗੱਲ ਮੰਨ ਕੇ, ਮਨ ਨੂੰ ਸ਼ੁੱਧ ਕਰਕੇ ਨਾਮ ਨਾਲ ਜੁੜਿਆ, ਲਿਵ ਲੱਗੀ, ਤੇ ਜਿਹੜਾ ਚਿਰਾਂ ਤੋਂ ਵਿਛੜਿਆ ਹੋਇਆ ਪ੍ਰਭੂ ਸੀ ਉਹ ਮੈਨੂੰ ਪਰਮੇਸ਼ਰ ਨੇ, ਪਰਮਾਤਮਾ ਗੁਰੂ ਨੇ ਮਿਲਾ ਦਿੱਤਾ ਤੇ ਉਹਦਾ ਮਿਲਾਪ ਹੋ ਗਿਆ। ਮਹਾਰਾਜ ਜੀ ਕਹਿੰਦੇ ਚਿਰੀ ਵਿਸੁੰਨਾ ਹਰ ਪ੍ਰਭ ਪਾਇਆ, ਗਲ ਮਿਲਿਆ ਸਹਿ ਸੁਭਾਏ। ਸਹਿਜੇ ਹੀ ਸੁਖਾਲਾ ਹੀ ਫਿਰ ਪਰਮਾਤਮਾ ਮੇਰੇ ਆ ਕੇ ਗਲ ਨਾਲ ਲੱਗ ਗਿਆ ਭਾਈ। ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ, ਅਨਹਦ ਸ਼ਬਦ ਵਜਾਏ ਰਾਮ। ਜਿਵੇਂ ਚਿਰਾਂ ਤੋਂ ਵਿਛੜਿਆ ਹੋਇਆ ਇੱਕ ਛੋਟਾ ਜਿਹਾ ਬੱਚਾ ਹੋਵੇ, ਉਹਨੂੰ ਮਾਂ ਪ੍ਰਾਪਤ ਹੋ ਜਾਵੇ ਤਾਂ ਬੱਚਾ ਬੜਾ ਸੁੱਖ ਪਾਉਂਦਾ ਹੈ, ਕਿਉਂਕਿ ਉਹਦਾ ਇੱਕ ਉਹਦੀ ਜਿਹੜੀ ਲਿਵ ਸੀ, ਉਹਦਾ ਪ੍ਰੇਮ ਸੀ, ਉਹਦਾ ਪਿਆਰ ਸੀ, ਉਹ ਇੱਕ ਦਰਗਾਹੀ ਪਿਆਰ ਹੁੰਦਾ ਛੋਟੇ ਜਿਹੇ ਬੱਚੇ ਦਾ ਮਾਂ ਨਾਲ ਸੰਬੰਧ ਹੁੰਦਾ ਹੈ। ਜਨ ਨਾਨਕ ਮਨ ਆਨੰਦ ਭਇਆ ਮੇਰੀ ਜਿੰਦੜੀ। ਐਸੇ ਤਰ੍ਹਾਂ ਅਸੀਂ ਵੀ ਪਰਮਾਤਮਾ ਦੇ ਬੱਚੇ ਹਾਂ, ਅਸੀਂ ਵਿਛੜੇ ਹੋਏ ਹਾਂ। ਜਦੋਂ ਸਾਨੂੰ ਇਹ ਸਮਝ ਪੈ ਜਾਂਦੀ ਹੈ ਕਿ ਸਾਡਾ ਤਾਂ ਮਾਂ ਬਾਪ ਹੀ ਸਾਡਾ ਤਾਂ ਪਰਮੇਸ਼ਰ ਹੈ, ਸਾਡਾ ਤਾਂ ਮਾਂ ਬਾਪ ਹੀ ਸਭ ਕੁਝ ਇਹੀ ਹੈ, ਪਰਮਾਤਮਾ ਹੈ, ਫਿਰ ਅਸੀਂ ਉਹਨੂੰ ਜਦੋਂ ਮਿਲਦੇ ਹਾਂ, ਜਨ ਨਾਨਕ ਮਨ ਆਨੰਦ ਭਇਆ ਮੇਰੀ ਜਿੰਦੜੀਏ। ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਕਹਿੰਦੇ ਹਨ, ਹੇ ਗੁਰੂ ਨਾਨਕ ਜੀ, ਜਦੋਂ ਸਾਨੂੰ ਪਰਮਾਤਮਾ ਮਿਲਿਆ, ਮਨ ਵਿੱਚ ਆਨੰਦ ਹੋਇਆ, ਮਨ ਵਿੱਚ ਚਾਅ ਹੋਇਆ, ਮਨ ਖੁਸ਼ੀਆਂ ਖੇੜੇ ਨਾਲ ਭਰ ਗਿਆ ਮੇਰੀ ਜਿੰਦੜੀਏ। ਹੇ ਮੇਰੇ ਮਨ, ਹੁਣ ਮਨ ਆਨੰਦ ਚਿੱਤ ਹੋ ਗਿਆ ਪਰਮਾਤਮਾ ਨੂੰ ਮਿਲ ਕੇ। ਕੀ ਹੋਇਆ ਫਿਰ? ਅਨਹਦ ਸ਼ਬਦ ਵਜਾਏ ਰਾਮ। ਜਿਵੇਂ ਮਾਂ ਆਪਣੇ ਬੱਚੇ ਨੂੰ ਪਦਾਰਥ ਦਿੰਦੀ ਹੈ, ਐਵੇਂ ਜਿਵੇਂ ਪਰਮਾਤਮਾ ਨੂੰ ਜਦੋਂ ਇਨਸਾਨ ਮਿਲ ਜਾਂਦਾ ਹੈ, ਮਨੁੱਖ ਮਿਲ ਜਾਂਦਾ ਹੈ, ਆਤਮਾ ਮਿਲ ਜਾਂਦੀ ਹੈ, ਤਾਂ ਪਰਮਾਤਮਾ ਉਹਨੂੰ ਦਰਗਾਹੀ ਬਾਣੀ ਦੀ ਬਖਸ਼ਿਸ਼ ਕਰਦਾ ਹੈ। ਅਨਹਦ ਸ਼ਬਦ ਜਿਹੜੇ ਨੇ ਇਹ ਦਰਗਾਹੀ ਬਾਣੀ ਹੁੰਦੀ ਹੈ। ਆਨੰਦ ਚਿੱਤ ਉਹਦੇ ਅੰਦਰ ਕੀਰਤਨ ਸਦਾ ਕੀਰਤਨ ਚੱਲਦਾ ਰਹਿੰਦਾ ਹੈ। ਸ਼ਬਦ ਵਜਾਏ ਰਾਮ, ਅਨਹਦ ਸ਼ਬਦਾਂ ਦਾ ਕੀਰਤਨ ਫਿਰ ਉਸ ਜੀਵ ਨੂੰ, ਆਤਮਾ ਨੂੰ ਸੁਣਾਈ ਦਿੰਦਾ ਹੈ ਭਾਈ। ਸਖੀ ਸਹੇਲੀ ਮੇਰੀਆਂ ਮੇਰੀ ਜਿੰਦੜੀਏ, ਕੋਈ ਆ ਹਰ ਪ੍ਰਭ ਆਣ ਮਿਲਾਵੈ ਰਾਮ।
ਸਖੀ ਸਹੇਲੀਆਂ ਗੂੜ੍ਹੀਆਂ ਪਿਆਰੀਆਂ, ਨੇੜੇ ਦਾ ਰਿਸ਼ਤਾ ਸਭ ਨਾਲੋਂ। ਇੱਕ ਭੈਣ ਭਰਾ ਦਾ ਨੇੜੇ ਦਾ ਰਿਸ਼ਤਾ ਹੁੰਦਾ ਹੈ ਸਭ ਨਾਲੋਂ। ਭਰਾਵਾਂ ਭਰਾਵਾਂ ਦਾ, ਸਕੇ ਭਰਾ ਕਹਿੰਦੇ ਹਾਂ ਆਪਾਂ, ਸਕੇ ਵੀਰ ਕਹਿੰਦੇ ਹਾਂ, ਸਕੀਆਂ ਭੈਣਾਂ ਕਹਿੰਦੇ ਹਾਂ, ਇਹ ਨੇੜੇ ਦਾ ਰਿਸ਼ਤਾ ਹੈ। ਪਰ ਇਹ ਰਿਸ਼ਤਾ ਝੂਠਾ ਹੈ। ਕਿਸੇ ਨੇ ਕਿਤੇ ਤੁਰ ਜਾਣਾ, ਕਿਸੇ ਨੇ ਕਿਤੇ ਤੁਰ ਜਾਣਾ ਹੈ। ਚਾਰ ਦਿਨ ਦਾ ਮੇਲਾ ਹੈ, ਬਸ ਉਹ ਤੋਂ ਬਾਅਦ ਸਭ ਕੁਛ ਖਤਮ ਕਹਾਣੀ। ਕੋਈ ਕਿਸੇ ਨਾਲ ਨਹੀਂ ਗਿਆ, ਕੋਈ ਕਿਸੇ ਨੇ ਦੇਖਿਆ ਨਹੀਂ। ਜਿਹੋ ਜਿਹਾ ਕੋਈ ਕਰੂਗਾ, ਉਹੋ ਜਿਹਾ ਕੋਈ ਭਰੂਗਾ। ਲੇਖੇ ਨੇ ਆਪੋ ਆਪਣੇ। ਸਖੀ ਸਹੇਲੀਆਂ, ਸਹੇਲੀ, ਸਖੀ ਸਹੇਲੀ ਮੇਰੀਆਂ, ਮੇਰੀ ਜਿੰਦੜੀਏ। ਇੱਥੇ ਸਖੀ ਸਹੇਲੀਆਂ ਕੌਣ ਨੇ? ਉਹ ਸਖੀ ਸਹੇਲੀਆਂ ਜਿਹੜੀਆਂ ਰੱਬ ਨਾਲ ਮਿਲੀਆਂ ਹੋਈਆਂ ਨੇ। ਫਿਰ ਜਿਹੜੀਆਂ ਪਰਮਾਤਮਾ ਨਾਲ ਮਿਲੀਆਂ ਹੋਈਆਂ, ਜਿਨ੍ਹਾਂ ਦੇ ਅਨਹਦ ਸ਼ਬਦ ਵੱਜਦੇ ਸੀ, ਫਿਰ ਉਹਨਾਂ ਨਾਲ ਪਿਆਰ ਪੈ ਜਾਂਦਾ, ਸਤਸੰਗਤ ਨਾਲ ਪਿਆਰ ਪੈ ਜਾਂਦਾ। ਮੇਰੀ ਜਿੰਦੜੀਏ, ਜੇ ਕੋਈ ਆਣ ਮਿਲਾਵੈ, ਕੋਈ ਹਰ ਪ੍ਰਭ ਆਣ ਮਿਲਾਵੈ ਰਾਮ। ਫਿਰ ਐਸੀਆਂ ਸਤਸੰਗਤ ਨੂੰ, ਐਸੀਆਂ ਸਖੀਆਂ ਸਹੇਲੀਆਂ ਤੇ ਜਿਨ੍ਹਾਂ ਦੇ ਅਨਹਦ ਸ਼ਬਦ ਵੱਜਦੇ ਨੇ, ਕੋਈ ਇਹਨਾਂ ਦੀ ਫਿਰ ਤੜਫ ਪੈ ਜਾਂਦੀ ਹੈ, ਮੈਨੂੰ ਕੋਈ ਪਰਮਾਤਮਾ ਦਾ ਪਿਆਰਾ, ਨਾਮ ਦਾ ਪਿਆਰਾ, ਕੋਈ ਪਰਮੇਸ਼ਰ ਨਾਲ ਮਿਲਿਆ ਹੋਇਆ ਪਿਆਰਾ ਮੈਨੂੰ ਮਿਲੇ। ਇੱਥੇ ਗੁਰੂ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਹੇ ਮੇਰੀ ਜਿੰਦੜੀਏ, ਕੋਈ ਹਰ ਪ੍ਰਭ ਆਣ ਮਿਲਾਵੇ ਰਾਮ, ਕੋਈ ਐਸੀ ਕੋਈ ਰੱਬ ਨਾਲ ਮਿਲੀ ਹੋਏ, ਜਾਏ ਪੁੱਛੋ ਸੁਹਾਗਣੀ ਵਾਹ ਕਿੰਨੀ ਬਾਤੀ ਸੋ ਪਾਈਐ। ਕੋਈ ਰੱਬ ਨਾਲ ਐਸੀ ਸਖੀ ਸਹੇਲੀ ਮਿਲੀ ਹੋਵੇ, ਕੋਈ ਪਰਮਾਤਮਾ ਨਾਲ ਹੀ ਮਿਲੀ ਹੋਵੇ, ਤੇ ਉਹ ਕਿਤੇ ਆ ਕੇ ਪਰਮਾਤਮਾ ਨੂੰ ਮਿਲਾਵੇ, ਐਸਿਆਂ ਨਾਲ ਸਾਡਾ ਮਿਲਾਪ ਹੋਵੇ ਭਾਈ। ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ, ਹਰ ਪ੍ਰਭ ਕੀ ਹਰ ਕਥਾ ਸੁਣਾਵੇ ਰਾਮ। ਫਿਰ ਉਹ ਜਿਹੜੀ ਸਖੀ ਸਹੇਲੀ ਹੈ, ਭਾਵ ਉਹਨੂੰ ਗੁਰੂ ਨੂੰ ਆਖਿਆ ਇੱਥੇ। ਸਖੀ ਸਹੇਲੀ ਦਾ ਭਾਵ ਹੈ ਗੁਰੂ, ਜਿਹੜਾ ਪਰਮਾਤਮਾ ਨਾਲ ਮਿਲਿਆ ਹੋਇਆ। ਕਿਤੇ ਉਹ ਮਿਲ ਜਾਵੇ ਫਿਰ ਮੈਨੂੰ, ਮੈਂ ਪਰਮਾਤਮਾ ਨਾਲ ਮੇਰਾ ਮਿਲਾਪ ਹੋ ਜਾਵੇ। ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ। ਜਦੋਂ ਐਸੀ ਕੋਈ ਸਖੀ ਸਹੇਲੀ, ਐਸਾ ਗੁਰੂ ਮੈਨੂੰ ਪ੍ਰਾਪਤ ਹੋਵੇ, ਐਸਾ ਕੋਈ ਨਾਮ ਦਾ ਜਪਣ ਵਾਲਾ ਸਤਸੰਗੀ ਮੈਨੂੰ ਮਿਲੇ, ਮੈਂ ਉਹਨੂੰ ਆਪਣਾ ਮਨ ਵੇਚ ਦਿਆਂ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮਨ ਵੇਚਣਾ ਹੁੰਦਾ ਹੈ, ਗੁਰਬਾਣੀ ਕਹਿੰਦੀ ਹੈ, ਜਿਵੇਂ ਕੋਈ ਨੌਕਰ ਹੈ, ਉਹਨੇ ਆਪਣਾ ਆਪ ਵੇਚ ਦਿੱਤਾ, ਉਹ ਇੱਕ ਸਾਲ ਭਰ ਆ ਕੇ ਨੌਕਰੀ ਕਰਦਾ ਹੈ। ਜਿਵੇਂ ਇੱਕ ਬੀਬੀ ਨੂੰ ਪਤਨੀ ਆ, ਉਹ ਆਪਣੇ ਪਤੀ ਨੂੰ ਸਮਰਪਿਤ ਹੋ ਜਾਂਦੀ ਹੈ। ਐਵੇਂ ਜਿਵੇਂ ਜਿਹੜਾ ਸਿੱਖ ਹੈ ਆਪਣੇ ਗੁਰੂ ਨੂੰ ਸਮਰਪਿਤ ਹੋ ਜਾਂਦਾ ਹੈ। ਇਹਨਾਂ ਦੇ ਪ੍ਰਥਾਈ ਬਾਣੀ ਫਰਮਾਨ ਕਰਦੀ ਹੈ, ਨਿਭਨ ਸੁ ਅੱਖਣ ਖਬਨ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਬੇਸ ਕਰ ਤਾਂ ਬਸ ਆਵੀ ਕੰਤ। ਇੱਕ ਪਤੀਵਰਤਾ ਬੀਬੀ ਆਪਣੇ ਪਤੀ ਦੇ ਹੁਕਮ ਚੱਲੇ, ਉਹਦਾ ਤੱਤਾ ਠੰਡਾ ਸ਼ਬਦ ਸਹੇ, ਉਹਦੇ ਹੁਕਮ ਨੂੰ ਮੰਨੇ, ਜੋ ਮੈਨੂੰ ਹੁਕਮ ਹੈ ਉਹ ਮੈਂ ਮੰਨਣਾ ਹੈ। ਉੱਥੇ ਕੀ ਹੈ, ਗੁਰੂ ਮਹਾਰਾਜ ਕਹਿੰਦੇ ਨੇ, ਨਿਭਨ ਸੁ ਅੱਖਣ ਖਵਨ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਬੇਸ ਕਰ। ਨਿਭ ਕੇ ਰਹਿਣਾ, ਨੀਵਾਂ ਹੋ ਕੇ ਰਹਿਣਾ। ਖਵਨ ਦਾ ਭਾਵ ਹੈ ਉਹਦੀ ਤੱਤੀ ਠੰਡੀ ਗੱਲ ਨੂੰ ਜਰ ਲੈਣਾ।
ਨਿਵਣ ਸੁ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਦ। ਜਦੋਂ ਬੋਲ ਬੋਲਣਾ ਕੋਈ ਤੱਤੀ ਠੰਡੀ ਗੱਲ ਸਹਿ ਕੇ ਫਿਰ ਮਿੱਠਾ ਬੋਲ ਬੋਲਣਾ। ਤਿੰਨ ਗੁਣ ਨੇ। ਇਹ ਤ੍ਰੈ ਭੈਣੇ ਵੇਸ਼ ਕਰ। ਮਹਾਰਾਜ ਜੀ ਕਹਿੰਦੇ ਨੇ ਇਹ ਸਾਰਿਆਂ ਲਈ ਉਪਦੇਸ਼ ਹੈ, ਸੰਸਾਰ ਲਈ ਵੀ ਉਪਦੇਸ਼ ਹੈ ਤੇ ਰੱਬ ਦੇ ਪਿਆਰੇ ਲਈ ਵੀ ਉਪਦੇਸ਼ ਹੈ। ਇਹ ਤ੍ਰੈ ਭੈਣੇ ਵੇਸ਼ ਕਰ ਤਾਂ ਬਸ ਆਵੀ ਕੰਤ। ਇਹ ਵੇਸ ਬਣਾ ਤਾਂ ਪਰਮੇਸ਼ਰ, ਤਾਂ ਤੇਰੇ ਪਤੀ, ਤਾਂ ਤੇਰੇ ਕੰਤ ਬਸ ਆਵੇਗਾ। ਹਉ ਮਨ ਦੇਵੋ ਤਿਸ ਆਪਣਾ। ਹੁਣ ਚੇ ਜਿਹੜਾ ਇੱਕ ਸੀਰੀ ਹੈ, ਇੱਕ ਨੌਕਰ ਹੈ, ਉਹ ਉਹਨੂੰ ਵੀ ਮਹਾਰਾਜ ਹੁਕਮ ਕੀਤਾ ਵੀ ਤੂੰ ਆਪਣੇ ਮਾਲਕ ਅੱਗੇ ਨਿਭ ਕੇ ਚੱਲ। ਚਾਕਰ ਲੱਗੇ ਚਾਕਰੀ ਨਾਲੇ ਗਰਬਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ। ਹੁਣ ਜੇ ਤੂੰ ਚਨੌਕਰ ਹੋ ਗਿਆ ਤਾਂ ਨਿਭ ਕੇ ਚੱਲ। ਜੇ ਤੂੰ ਉੱਪਰ ਦੀ ਗੱਲਾਂ ਕਰੇਂਗਾ, ਵੱਡੀਆਂ ਗੱਲਾਂ ਕਰੇਂਗਾ, ਹੁਕਮ ਨਹੀਂ ਮੰਨੇਗਾ, ਤਾਂ ਤੈਨੂੰ ਮਾਲਕ ਦੀ ਖੁਸ਼ੀ ਪ੍ਰਾਪਤ ਨਹੀਂ ਹੋਵੇਗੀ। ਐਵੇਂ ਜਿਵੇਂ ਸਿੱਖ ਜਦੋਂ ਗੁਰੂ ਦਾ ਬਣ ਗਿਆ ਭਾਈ, ਉਹਨੇ ਅੱਖਾਂ ਨਾਲ ਮਾੜਾ ਨਹੀਂ ਦੇਖਣਾ, ਉਹਨੇ ਕੰਨਾਂ ਨਾਲ ਮਾੜਾ ਨਹੀਂ ਸੁਣਨਾ, ਉਹਨੇ ਜਿਹਵਾ ਨਾਲ ਮਾੜਾ ਨਹੀਂ ਬੋਲਣਾ, ਉਹਨੇ ਮੰਦ ਕਰਮ ਨਹੀਂ ਕਰਨਾ, ਮੰਦ ਮੰਦ ਥਾਂ ਤੇ ਨਹੀਂ ਜਾਣਾ, ਮੰਦ ਥਾਂ ਤੇ ਨਹੀਂ ਬੈਠਣਾ, ਉਹਨੇ ਪਰਮੇਸ਼ਰ ਦੇ ਹੁਕਮ 'ਚ ਰਹਿਣਾ ਹੈ। ਗੁਰਮੁਖਾਂ ਦੀ ਸੰਗਤ ਕਰਨੀ ਹੈ, ਮਨ ਮਨਮੁਖਾਂ ਤੋਂ ਬਚਣਾ ਹੈ। ਹਉ ਮਨ ਦੇਵੋ ਤਿਸ ਆਪਣਾ, ਇਹਨੂੰ ਕਹਿੰਦੇ ਨੇ ਮਨ ਵੇਚਣਾ। ਮੇਰੀ ਜਿੰਦੜੀਏ, ਹੇ ਮੇਰੇ ਮਨਾ, ਮੈਂ ਆਪਣਾ ਮਨ ਮੈਂ ਗੁਰੂ ਨੂੰ ਆਪਾ ਮਨ ਦੇ ਦੇਵਾਂ, ਆਪਾ ਅਰਪਣ ਕਰ ਦੇਵਾਂ। ਹਰ ਪ੍ਰਭ ਕੀ ਹਰ ਕਥਾ ਸੁਣਾਵੇ ਰਾਮ। ਜਿਨ੍ਹਾਂ ਨੇ ਮਨ ਗੁਰੂ ਨੂੰ ਦਿੱਤਾ ਹੈ, ਜਿਨ੍ਹਾਂ ਨੇ ਮਨ ਗੁਰੂ ਨੂੰ ਵੇਚਿਆ ਹੈ, ਜਿਨ੍ਹਾਂ ਨੇ ਮਨ ਆਪਾ ਅਰਪਣ ਕੀਤਾ ਹੈ, ਹਉ ਮਨ ਦੇਵੋ ਤਿਸ ਆਪਣਾ, ਮੈਂ ਵੀ ਉਹਨਾਂ ਨੂੰ ਆਪਣਾ ਮਨ ਦੇ ਦਿਆਂ, ਮੈਂ ਵੀ ਆਪਣਾ ਮਨ ਉਹਨਾਂ ਦੇ ਅੱਗੇ ਰੱਖ ਦਿਆਂ, ਜਿਹੜੇ ਰੱਬ ਦੀ ਗੱਲ ਕਰਦੇ ਹਨ, ਰੱਬ ਨਾਲ ਜੁੜੇ ਹੋਏ ਹਨ, ਰੱਬ ਦੀਆਂ ਬਾਤਾਂ ਸੁਣਾਉਂਦੇ ਹਨ ਭਾਈ। ਗੁਰਮੁਖ ਸਦਾ ਅਰਾਧ ਹਰ ਮੇਰੀ ਜਿੰਦੜੀਏ, ਮਨ ਚਿੰਦਿਆੜਾ ਫਲ ਪਾਵੈ ਰਾਮ। ਹੁਣ ਗੁਰਮੁਖ ਦਾ ਭਾਵ ਹੈ ਗੁਰਮੁਖ ਨਾਲ ਮਿਲ ਕੇ, ਗੁਰੂ ਨਾਲ ਮਿਲ ਕੇ, ਆਪਣੇ ਮੁਰਸ਼ਿਦ ਨਾਲ ਮਿਲ ਕੇ, ਸਾਧੂ ਸੰਤ ਨਾਲ ਮਿਲ ਕੇ, ਕਿਸੇ ਪਹੁੰਚੀ ਹੋਈ ਰੂਹ ਨਾਲ ਮਿਲ ਕੇ ਪਰਮਾਤਮਾ ਨੂੰ ਅਰਾਧੋ ਭਾਈ। ਸਦਾ ਅਰਾਧ ਮੇਰੀ ਜਿੰਦੜੀਏ, ਹੇ ਮੇਰੀ ਜਿੰਦੇ, ਗੁਰੂ ਨਾਲ ਮਿਲ ਕੇ ਪਰਮਾਤਮਾ ਨੂੰ ਅਰਾਧ, ਸਿਮਰਨ ਕਰ ਉਹਦਾ, ਉਹਦੀ ਭਗਤੀ ਕਰ, ਉਹਦਾ ਨਾਮ ਜਪ, ਫਿਰ ਕੀ ਹੋਵੇਗਾ? ਮਨ ਚਿੰਦਿਆੜਾ ਫਲ ਪਾਵੈ ਰਾਮ। ਜਿਹੜੇ ਮਨ ਵਿੱਚ ਚਿੰਦਿਆੜੇ, ਮਨ ਵਿੱਚ ਸੋਚਾਂ ਨੇ ਤੇਰੇ, ਇੱਛਾਵਾਂ ਨੇ, ਉਹ ਤੇਰੀਆਂ ਪੂਰੀਆਂ, ਉਹ ਫਲ ਤੈਨੂੰ ਪ੍ਰਾਪਤ ਹੋ ਜਾਵੇਗਾ। ਨਾਨਕ ਭਜ ਹਰ ਸਰਨਾਗਤੀ ਮੇਰੀ ਜਿੰਦੜੀਏ, ਵਡ ਭਾਗੀ ਨਾਮ ਧਿਆਵੈ ਰਾਮ। ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਆਖਦੇ ਹਨ, ਨਾਨਕ ਭਜ ਹਰ ਸਰਨਾਗਤੀ ਮੇਰੀ ਜਿੰਦੜੀਏ, ਗੁਰੂ ਨਾਨਕ ਨੂੰ ਭਜਨਾ ਕਰੋ, ਗੁਰੂ ਨਾਨਕ ਨੂੰ ਯਾਦ ਕਰਨਾ ਕਰੋ। ਹਰ ਸਰਨਾਗਤੀ ਮੇਰੀ ਜਿੰਦੜੀਏ, ਗੁਰੂ ਨਾਨਕ ਦੀ ਸਰਨੀ ਪਵੋ, ਪਰਮੇਸ਼ਰ ਦੀ ਸਰਨੀ ਪਵੋ ਮੇਰੀ ਜਿੰਦੇ, ਉਹਦੀ ਸਰਨੀ ਪੈ ਜਾਵਾ, ਪੈ ਜਾ ਤੂੰ। ਵੱਡਭਾਗੀ ਨਾਮ ਧਿਆਵੈ ਰਾਮ। ਵੱਡੇ ਭਾਗਾਂ ਵਾਲੇ ਨੇ ਜਿਹੜੇ ਇਸ ਤਰ੍ਹਾਂ ਕਰਕੇ ਗੁਰੂ ਨਾਨਕ ਦੀ ਸਰਨੀ ਪੈਂਦੇ ਹਨ, ਗੁਰੂ ਨਾਨਕ ਦੇ ਚਰਨਾਂ ਨਾਲ ਜੁੜਦੇ ਹਨ ਭਾਈ। ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ, ਗੁਰਮਤਿ ਨਾਮ ਪ੍ਰਗਾਸੇ ਰਾਮ। ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ, ਗੁਰਮਤਿ ਨਾਮ ਪ੍ਰਗਾਸੇ ਰਾਮ। ਇਹ ਵੱਡੀ ਕਿਰਪਾ, ਵੱਡੇ ਭਾਗ ਨੇ, ਮੱਥੇ ਦੇ ਉੱਪਰ ਭਾਗ ਹੋਣ। ਵੱਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਭਾਗਾਂ ਵਾਲਾ ਨਾਮ ਜਪਦਾ, ਭਾਗਾਂ ਵਾਲੀ ਸੇਵਾ ਕਰਦਾ, ਭਾਗਾਂ ਵਾਲੇ ਭਾਈ ਸਤ ਸੰਗਤ ਵਿੱਚ ਬਹਿ ਕੇ ਗੁਰੂ ਦੀ ਗੱਲ ਸੁਣਦਾ। ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ। ਹੇ ਪਰਮੇਸ਼ਰ, ਹੇ ਪਰਮਾਤਮਾ, ਕਿਰਪਾ ਕਰ, ਮਿਹਰ ਕਰ, ਦਇਆ ਕਰ, ਐ ਮੇਰੀ ਜਿੰਦੜੀ ਨੂੰ, ਐ ਮੇਰੇ ਮਨ ਨੂੰ ਪਰਮਾਤਮਾ ਆ ਕੇ ਮਿਲਣਾ ਕਰ। ਗੁਰਮਤਿ ਨਾਮ ਪ੍ਰਗਾਸੇ ਰਾਮ। ਮੈਨੂੰ ਗੁਰਮਤਿ, ਮੈਨੂੰ ਨਾਮ ਗੁਰੂ ਦੀ ਪ੍ਰਾਪਤੀ ਹੋ ਜਾਵੇ, ਗੁਰੂ ਦੇ ਮੁਖ ਨਾਲ ਜੁੜ ਜਾਵਾਂ, ਗੁਰਮਤਿ ਨਾਲ ਜੁੜ ਜਾਵਾਂ, ਗੁਰੂ ਦੀ ਸਿੱਖਿਆ ਨਾਲ ਜੁੜ ਜਾਵਾਂ। ਨਾਮ ਪ੍ਰਗਾਸੇ ਰਾਮ, ਹਿਰਦੇ ਘਰ ਵਿੱਚ ਰਾਮ ਦਾ, ਪਰਮੇਸ਼ਰ ਦਾ ਨਾਮ ਦਾ ਪ੍ਰਕਾਸ਼ ਭਾਵ ਉਹਦਾ ਅੰਦਰ ਜੋਤ ਜਗੇ ਪਰਮੇਸ਼ਰ ਦੇ ਨਾਮ ਦੀ ਭਾਈ। ਹਉ ਹਰ ਬਾਝ ਉਡੀਣੀਆਂ ਮੇਰੀ ਜਿੰਦੜੀਏ, ਜਿਉ ਜਲ ਬਿਨ ਕਮਲ ਉਦਾਸੇ ਰਾਮ। ਮੇਰੀ ਜਿੰਦੇ, ਰੱਬ ਦੇ ਨਾਮ ਤੋਂ ਬਿਨਾਂ ਤਾਂ ਉਡੀਣੀਆਂ ਭਾਈ, ਉਹਦੇ ਬਾਝ ਤਾਂ ਫਿਰ ਸੱਖਣੀਆਂ ਹੀ ਅਸੀਂ, ਉਹਦੇ ਬਾਝ ਤਾਂ ਫਿਰ ਕੁਛ ਵੀ ਨਹੀਂ ਹੈ। ਜਿਵੇਂ ਫਸਲ ਨੂੰ ਅਨਾਜ ਨਾ ਲੱਗੇ, ਦਰਖਤ ਨੂੰ ਫਲ, ਫਲ ਬੂਟਿਆਂ ਨੂੰ ਫਲ ਨਾ ਲੱਗੇ, ਮੈਂ ਇੱਦਾਂ ਹੀ ਆ ਅਸੀਂ। ਹਉ ਬਾਝ, ਹਉ ਹਰ ਬਾਝ ਉਡੀਣੀਆਂ ਮੇਰੀ ਜਿੰਦੜੀਏ। ਮੈਂ ਬਸ ਇੱਕ ਤੜਪ ਹੀ ਹੈ ਮਨ ਵਿੱਚ, ਫਿਰ ਕੁਝ ਵੀ ਨਹੀਂ ਹੈ। ਜਲ ਬਿਨ ਕਮਲ ਉਦਾਸੇ ਰਾਮ। ਵੀ ਜਿਵੇਂ ਕਮਲ ਦਾ ਫੁੱਲ ਹੈ ਨਾ, ਉਹ ਜਲ ਦੇ ਵਿੱਚ ਹੀ ਖਿੜਦਾ ਹੈ, ਜਲ ਦੇ ਵਿੱਚ ਹੀ ਉਹ ਜਿੰਨਾ ਪਾਣੀ ਹੋਊਗਾ ਉਨਾ ਹੀ ਉਹ ਖਿੜਦਾ ਰਹੂਗਾ, ਉਨਾ ਹੀ ਚੰਗਾ ਹੋ ਸੋ ਅਤੇ ਉਹ ਜਿੰਨਾ ਪਾਣੀ ਵੱਧਦਾ ਜਾਊਗਾ ਉਨਾ ਹੀ ਪਾਣੀ ਦੇ ਉੱਪਰ ਰਹੂਗਾ, ਮਸਤ ਰਹਿੰਦਾ ਪਾਣੀ 'ਚ। ਐਵੇਂ ਜਿਵੇਂ ਪਰਮਾਤਮਾ ਦੇ ਨਾਮ ਨਾਲ ਹੀ ਇਹ ਮਨ ਦੇ ਅੰਦਰ ਖੇੜਾ ਰਹਿੰਦਾ ਹੈ। ਹਉ ਹਰ ਬਾਝ ਉਡੀਣੀਆਂ ਮੇਰੀ ਜਿੰਦੜੀਏ, ਹਰੀ ਦੇ ਬਾਝ, ਪਰਮੇਸ਼ਰ ਦੇ ਬਾਝ ਮੇਰੀ ਜਿੰਦੇ, ਤੈਂ ਵੀ ਮੁਰਝਾ ਜਾਣਾ, ਤੈਨੂੰ ਵੀ ਕੁਝ ਪ੍ਰਾਪਤ ਨਹੀਂ ਹੋਣਾ। ਜਿਉ ਜਲ ਬਿਨ ਕਮਲ ਉਦਾਸੀ ਰਾਮ, ਜਲ ਤੋਂ ਬਿਨਾਂ ਜਿਹੜਾ ਕਮਲ ਦਾ ਫੁੱਲ ਹੈ ਉਹ ਵੀ ਉਦਾਸੀ ਭਰ ਲੈਂਦਾ, ਭਾਵ ਮੁਰਝਾ ਜਾਂਦਾ ਹੈ। ਗੁਰ ਪੂਰੈ ਮਿਲਾਇਆ ਮੇਰੀ ਜਿੰਦੜੀਏ, ਹਰ ਸੱਜਣ ਹਰ ਪ੍ਰਭ ਪਾਸੇ ਰਾਮ।
ਇਹ ਪੂਰੇ ਗੁਰੂ ਨੇ ਮੈਨੂੰ ਪਰਮੇਸ਼ਰ ਦਾ ਮਿਲਾਪ ਕਰਾਇਆ ਹੈ। ਹਰ ਸੱਜਣ ਹਰ ਪ੍ਰਭ ਪਾਸੇ ਰਾਮ। ਮੇਰਾ ਪਰਮਾਤਮਾ ਸੱਜਣ ਹੁਣ ਹਰ ਵੇਲੇ, ਹਰ ਥਾਂ, ਹਰ ਜਗ੍ਹਾ ਮੇਰੇ ਨਾਲ ਰਹਿੰਦਾ ਹੈ ਭਾਈ। ਧੰਨ ਧੰਨ ਗੁਰੂ ਹਰ ਦੱਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਵਿਗਾਸੇ ਰਾਮ। ਧੰਨ ਧੰਨ ਉਸ ਗੁਰੂ ਨੂੰ, ਮੈਂ ਉਸ ਗੁਰੂ ਦੇ ਬਲਿਹਾਰੇ ਜਾਵਾਂ। ਧੰਨ ਧੰਨ ਹੈ, ਵਾਹ ਵਾਹ ਹੈ ਗੁਰੂ, ਹਰ ਹਰ ਦੱਸਿਆ ਮੇਰੀ ਜਿੰਦੜੀਏ। ਧੰਨ ਧੰਨ ਗੁਰੂ ਹਰ ਦੱਸਿਆ ਮੇਰੀ ਜਿੰਦੜੀਏ। ਧੰਨ ਧੰਨਤਾ ਦੇ ਯੋਗ ਹੈ ਮੇਰਾ ਗੁਰੂ, ਹੇ ਜਿੰਦੇ, ਜਿਹਨੇ ਮੈਨੂੰ ਇਹ ਰਸਤਾ ਦੱਸਿਆ ਹੈ, ਇਹ ਪਰਮੇਸ਼ਰ ਦਾ, ਪਰਮਾਤਮਾ ਦਾ ਰਸਤਾ ਦੱਸਿਆ ਹੈ। ਜਨ ਨਾਨਕ ਨਾਮ ਵਿਗਾਸੇ ਰਾਮ। ਗੁਰੂ ਨਾਨਕ ਮਹਾਰਾਜ ਨੂੰ ਸਨਮੁਖ ਰੱਖ ਕੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਗੁਰੂ ਨਾਨਕ ਦੇ ਚਰਨਾਂ ਨਾਲ ਜੁੜ ਕੇ ਨਾਮ ਦਾ ਭਾਵ, ਨਾਮ ਨਾਲ ਖੁਸ਼ੀਆਂ ਖੇੜੇ ਪੈਦਾ ਹੋ ਗਏ ਹਨ। ਪਰਮਾਤਮਾ ਨਾਲ ਮਿਲ ਕੇ ਅੰਦਰ ਹਿਰਦੇ ਘਰ ਵਿੱਚ ਖੇੜਾ ਪੈਦਾ ਹੋ ਗਿਆ ਹੈ, ਵਿਗਾਸੇ ਭਾਵ ਖੁਸ਼ੀਆਂ ਪੈਦਾ ਹੋ ਗਈਆਂ ਹਨ। ਇਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਨੂੰ ਆਪਣੇ ਚਾਰ ਸ਼ਬਦਾਂ ਰਾਹੀਂ ਛਾਪ ਸ਼ਬਦਾਂ ਰਾਹੀਂ ਉਪਦੇਸ਼ ਦਿੱਤਾ ਹੈ। ਇੱਕ ਗੁਰੂ ਨਾਲ ਮਿਲ ਕੇ, ਗੁਰੂ ਦੇ ਪਿਆਰੇ ਨਾਲ ਮਿਲ ਕੇ, ਸਾਧੂ ਸੰਤਾਂ ਨਾਲ ਮਿਲ ਕੇ, ਨਾਮ ਜਪਣ ਵਾਲਿਆਂ ਨਾਲ, ਰੂਹਾਂ ਨਾਲ ਮਿਲ ਕੇ ਭਾਈ ਮਨ ਸ਼ੁੱਧ ਹੋ ਜਾਂਦਾ ਹੈ। ਜੇ ਸਾਡੇ ਅੰਦਰ ਤੜਪ ਹੋਵੇ, ਜੇ ਸਾ ਅਸੀਂ ਗਾਹਕ ਹੀ ਨਹੀਂ ਬਣੇ। ਹੁਣ ਬਾਜ਼ਾਰ ਵਿੱਚ ਚਲਿਆ ਗਿਆ, ਬਾਜ਼ਾਰ ਵਿੱਚ ਜਾ ਕੇ ਗੇੜਾ ਦੇ ਆਇਆ। ਜਦੋਂ ਤੂੰ ਘਰੋਂ ਚੱਲੇਗਾ, ਸੌਦਾ ਤੇਰੇ ਮਨ ਵਿੱਚ ਹੋਊ, ਆਹ ਸੌਦਾ ਲੈਣ ਜਾਣਾ ਮੈਂ, ਫਿਰ ਤੂੰ ਸੌਦਾ ਲੈ ਕੇ ਆਵੇਂਗਾ, ਉਸ ਦੁਕਾਨ 'ਤੇ ਜਾਵੇਂਗਾ। ਜਦੋਂ ਤੇਰੇ ਮਨ 'ਚ ਕੋਈ ਹੈ ਹੀ ਨਹੀਂ ਵੀ ਸੌਦਾ ਕਿਹੜਾ ਲੈਣਾ ਮੈਂ, ਫਿਰ ਜਾ ਕੇ ਕਦੇ ਕਿਸੇ ਦੁਕਾਨ 'ਤੇ ਬਹਿ ਗਿਆ, ਕਿਤੇ ਬਹਿ ਗਿਆ, ਕਿਤੇ ਬਹਿ ਗਿਆ, ਗੇੜਾ ਕੱਢ ਕੇ ਮੁੜ ਆਇਆ। ਸੌਦਾ ਕੋਈ ਲੈਣਾ ਕੋਈ ਨਹੀਂ ਸੀ, ਗੇੜਾ ਕੱਢ ਕੇ ਮੁੜਿਆ। ਇਹ ਇਹ ਜਿਹੜਾ ਸੰਸਾਰ ਰੂਪੀ ਬਾਜ਼ਾਰ ਹੈ ਨਾ ਜਿਹੜਾ, ਇਹਦੇ ਵਿੱਚ ਇਹ ਮਨੁੱਖਾ ਰੂਪੀ ਜਿਹੜਾ ਗਾਹਕ ਹੈ, ਜੇ ਇਹ ਗਾਹਕ ਰੱਬ ਦਾ ਨਹੀਂ ਬਣਦਾ ਤਾਂ ਇਹਨੂੰ ਪਰਮਾਤਮਾ ਦਾ ਨਾਮ ਇੱਥੋਂ ਨਹੀਂ ਮਿਲਦਾ। ਇਹ ਇੱਥੇ ਹੋਰ ਹੀ ਕੱਚ ਵਿੱਚ ਖਰੀਦਦਾ ਫਿਰੀ ਜਾਂਦਾ ਹੈ। ਇਹਨੂੰ ਨਾਮ ਦੀ ਸੋਝੀ ਨਹੀਂ, ਇਹਨੂੰ ਇਹ ਨਹੀਂ ਪਤਾ ਲੱਗਿਆ ਕਿ ਸੌਦਾ ਮੈਂ ਨਾਮ ਦਾ ਲੈਣ ਆਇਆ ਸੀ। ਜਿੱਦੇ ਨੂੰ ਜਾਗ ਆ ਗਈ ਵੀ ਮੈਂ ਨਾਮ ਦਾ ਸੌਦਾ ਖਰੀਦਣ ਆਇਆ ਸੀ, ਉਹਦੇ ਭੱਜਿਆ ਫਿਰੂਗਾ ਵੀ ਉਹ ਦੁਕਾਨ ਕਿਹੜੀ ਹੈ ਜਿੱਥੋਂ ਨਾਮ ਦੀ ਪ੍ਰਾਪਤੀ ਹੋਵੇ। ਫਿਰ ਇਹ ਅੰਮ੍ਰਿਤ ਛਕੂਗਾ, ਫਿਰ ਇਹਨੂੰ ਪਤਾ ਲੱਗੂਗਾ ਵੀ ਉਹ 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 ਕਿਹੜਾ ਜਿਹੜਾ ਵੱਡਾ ਗਾਹਕ ਹੈ ਕੋਈ ਨਾਮ ਦਾ, ਮੈਂ ਉਹਨੂੰ ਉਹਨੂੰ ਮਿਲ ਕੇ ਮੈਂ ਸੌਦਾ ਕਰਾਂ ਵੀ ਮੈਂ ਕਿਵੇਂ ਨਾਮ ਦਾ ਗਾਹਕ ਬਣਾਂ, ਕਿਵੇਂ ਮੈਂ ਨਾਮ ਦੀ ਖਰੀਦ ਕਰਾਂ, ਕਿਵੇਂ ਮੈਂ ਨਾਮ ਦੇ ਵਿੱਚ ਵਾਧਾ ਕਰਾਂ। ਫਿਰ ਇਹ ਜਿਹੜਾ ਵੱਡਾ ਕੋਈ ਵਪਾਰੀ ਹੈ ਨਾਮ ਵਾਲਾ, ਫਿਰ ਉਹਨੂੰ ਮਿਲ ਕੇ ਫਿਰ ਆਪਣੇ ਜਿਹੜੇ ਜ਼ਿੰਦਗੀ ਸਫਲ ਹੋ ਸਕਦਾ ਹੈ। ਇਸ ਕਰਕੇ ਭਾਈ ਸੰਗਤ ਹੈ, ਕੁਸੰਗਤ ਹੈ, ਜਿਹੋ ਜਿਹੀ ਸੰਗਤ ਕਰਾਂਗੇ ਉਹੋ ਜਿਹੇ ਰੰਗ ਲੱਗ ਜਾਣਾ ਹੈ, ਜਿਹੋ ਜਿਹੀ ਕੁਸੰਗਤ ਕਰਾਂਗੇ ਉਹੋ ਜਿਹਾ ਰੰਗ ਲੱਗ ਜਾਣਾ ਹੈ। ਇਸ ਵਿੱਚ ਸਾਨੂੰ ਮਹਾਰਾਜ ਜੀ ਗੁਰੂ ਰਾਮਦਾਸ ਮਹਾਰਾਜ ਉਪਦੇਸ਼ ਦਿੰਦੇ ਹਨ ਵੀ ਭਾਈ ਨਾਮ ਜਪ ਸਿਮਰਨ ਕਰ। ਆਓ ਆਪਾਂ ਪਿਛਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਗੁਰ ਪੂਰੈ ਮੇਲਾਇਆ ਮੇਰੀ ਜਿੰਦੜੀਏ, ਹਰ ਸੱਜਣ ਹਰ ਪ੍ਰਭ ਪਾਸੇ ਰਾਮ। ਧੰਨ ਧੰਨ ਗੁਰੂ ਹਰ ਦੱਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਵਿਗਾਸੇ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।